ਆਸਟ੍ਰੇਲੀਆ ਦੇ ਵਿੱਚ ਕਿਸ ਤਰ੍ਹਾਂ ਦੇ ਸਮਾਗਮ ਹੋਏ, ਕਿਉਂਕਿ ਆਸਟ੍ਰੇਲੀਆ ਦੇ ਵਿੱਚ ਪਾਰਲੀਮੈਂਟ ਜਿਹੜੀ ਕੈਨਬਰਾ ਦੀ ਪਾਰਲੀਮੈਂਟ ਆ, ਉੱਥੋਂ ਤੱਕ ਇਹ ਜਿਹੜਾ ਸ਼ਹਾਦਤ ਦਿਹਾੜਾ ਹੈ ਉਹ ਮਨਾਇਆ ਗਿਆ। ਕਿਵੇਂ ਦੇਖਦੇ ਹੋ ਕਿ ਇਸ ਮੌਕੇ ਕਿਸ ਤਰ੍ਹਾਂ ਦੀਆਂ ਗਤੀਵਿਧੀਆਂ ਰਹੀਆਂ ਨੇ, ਕਿਸ ਤਰ੍ਹਾਂ ਦੀ ਹਲਚਲ ਹੈ ਜਿਹੜੀ ਆਸਟ੍ਰੇਲੀਆ ਦੇ ਵਿੱਚ ਵੇਖਣ ਨੂੰ ਮਿਲੀ?
ਵੀ ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਕੀਆ। ਕੋਈ ਕੰਪਰੋਮਾਈਜ਼ ਨਹੀਂ ਕੀਤਾ, ਭਾਵੇਂ ਮੁਗਲ ਜ਼ਾਲਮ ਦੀ ਸਰਕਾਰ ਸੀ, ਕੋਈ ਵੀ ਸੀ। ਗੁਰੂ ਜਸ ਤੋਂ ਬਗੈਰ, ਉਹਨਾਂ ਗੁਰੂਆਂ ਦੀ ਕੁਰਬਾਨੀ ਤੋਂ ਬਗੈਰ ਦੁਨੀਆ ਦੇ ਉੱਤੇ ਨਾ ਤਾਂ ਡੈਮੋਕ੍ਰੇਸੀ ਹੋਣੀ ਸੀ। ਬਾਣੀ ਹੈ ਆਦਿ ਗ੍ਰੰਥ ਵਿੱਚ ਦਰਜ ਆ, ਉਹਦਾ ਜਸ ਗਾਇਨ ਕੀਤਾ ਗਿਆ। ਫਿਰ ਇੰਗਲਿਸ਼ ਦੇ ਵਿੱਚ ਵਕਤਾ ਜਿਹੜੇ ਬਾਹਰੋਂ ਵੀ ਆਏ ਹੋਏ ਸੀ, ਇੱਧਰੋਂ ਵੀ, ਸਰ ਅਜਮੇਰ ਸਿੰਘ ਤੇ ਹੋਰ ਵੀ ਜਿੰਨੇ ਵੀ ਬੁੱਧੀਜੀਵੀਆਂ ਨੇ, ਸੇਵਕਾਂ ਨੇ ਆਪਣੀਆਂ ਜਿੰਨੀਆਂ ਵੀ ਸਿੱਖਿਆਵਾਂ ਗੁਰੂ ਸਾਹਿਬ ਦੀਆਂ ਸਾਰਿਆਂ ਨਾਲ ਸਾਂਝੀਆਂ ਕੀਤੀਆਂ।
ਬਹੁਤ ਛੋਟੀ ਕਮਿਊਨਿਟੀ ਜਿਸ ਨੂੰ ਸਿਰਫ 2% ਕਿਹਾ ਗਿਆ, ਉਸ ਕਮਿਊਨਿਟੀ ਨੂੰ ਵੱਡੇ ਪੱਧਰ ਦੇ ਉੱਪਰ ਲੈ ਕੇ ਜਾਇਆ ਜਾਂਦਾ, ਤਾਂ ਇਸ ਤਰ੍ਹਾਂ ਦੀਆਂ ਖਬਰਾਂ ਨੇ ਜਿਹੜੀਆਂ ਫਿਰ ਅਕਸਰ ਬਣਦੀਆਂ ਨੇ। ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਰਿਐਲਿਟੀ ਪਤਾ ਲੱਗਦੀ ਆ ਵੀ ਇਹ ਇੱਕ ਸਭ ਤੋਂ ਮਾਡਰਨ ਤੇ ਸਿੱਖਿਆਦਾਇਕ ਧਰਮ ਆ, ਜਿਹੜਾ ਕਿ ਨਸ਼ਿਆਂ ਤੋਂ ਵੀ ਰੋਕਦਾ ਆ, ਸਿਗਰਟਾਂ ਤੋਂ ਜਾਂ ਹੋਰ ਕੰਮਾਂ ਤੋਂ ਵੀ। ਡਰੱਗਸ ਦੇ ਨਾਲ ਕਾਫੀ ਸਾਰੀਆਂ ਅਲਾਮਤਾਂ ਜਿਹੜੀਆਂ ਦੁਨੀਆ ਤੇ ਪਈਆਂ ਆ। ਪਾਰਲੀਮੈਂਟ, ਇੱਥੇ ਦੀਆਂ ਸਰਕਾਰਾਂ ਵੀ ਇਹੋ ਹੀ ਚਾਹੁੰਦੀਆਂ ਜੋ ਸਾਡੇ ਗੁਰੂਆਂ ਨੇ ਗਾਡੀ ਰਾਹ ਸਾਨੂੰ ਮਾਰਗਦਰਸ਼ਨ ਗੁਰਬਾਣੀ ਰਾਹੀਂ ਦੱਸੇ।
ਆਸਟ੍ਰੇਲੀਆ ਨੇ ਇਹ ਵੀ ਕੀਤਾ ਹੈ ਕਿ ਸਕੂਲਾਂ ਦੇ ਵਿੱਚ ਜਿਹੜੀ ਤੁਹਾਡੀ ਰਿਲੀਜਨ ਦੀ ਬੋਲੀ ਹੈ, ਚਾਹੇ ਉਹ ਪੰਜਾਬੀ ਹੋਵੇ ਚਾਹੇ ਕੋਈ ਹੋਰ ਬੋਲੀ ਹੋਵੇ, ਉਹ ਪੜ੍ਹਾਈ ਜਾਵੇ।
ਨਿਊ ਸਾਊਥ ਵੇਲਜ਼ ਦੀ ਗਵਰਨਮੈਂਟ ਨੇ ਸਾਰੇ ਹੀ ਪਬਲਿਕ ਸਕੂਲਾਂ ਦੇ ਵਿੱਚ ਪੰਜਾਬੀ ਦਾ ਪਹਿਲਾਂ ਹੀ ਲਾਗੂ ਕੀਤੀ ਹੋਈ ਸੀ। ਹੁਣ ਧਾਰਮਿਕ ਵਿੱਦਿਆ ਵੀ, ਧਾਰਮਿਕ ਸਬਜੈਕਟ, ਰਿਲੀਜੀਅਸ ਸਟੱਡੀ ਦਾ ਸਬਜੈਕਟ ਵੀ ਕਰ ਦਿੱਤਾ ਆ।
ਓਪੋਜੀਸ਼ਨ ਲੀਡਰ ਹੈ ਜਿਹੜਾ ਉਹ ਇੱਕ ਪੰਜਾਬੀ ਬਣਿਆ ਹੈ।
ਗੁਰਮੇਜ ਸਿੰਘ ਉਹਨਾਂ ਨੂੰ ਆਪਣਾ ਲੀਡਰ ਚੁਣਿਆ। ਬਹੁਤ ਹੀ ਵੱਡੀ ਪਾਰਟੀ, ਨੈਸ਼ਨਲ ਪਾਰਟੀ, ਖਾਸ ਕਰਕੇ ਖੇਤੀਬਾੜੀ ਦੇ ਹੱਕਾਂ ਨਾਲ ਸੰਬੰਧਿਤ, ਪੇਂਡੂ ਭਾਈਚਾਰੇ ਨਾਲ ਸੰਬੰਧਿਤ, ਉਹ ਕੌਫ ਸਰਵਰ ਤੋਂ ਤੀਜੀ ਜਨਰੇਸ਼ਨ ਆ।
ਇਮੀਗ੍ਰੇਸ਼ਨ ਤੇ ਨਜ਼ਰਾਂ ਹੁਣ ਸਭ ਦੀਆਂ ਟਿਕੀਆਂ ਹੋਈਆਂ ਨੇ, ਕਿਉਂਕਿ ਆਸਟ੍ਰੇਲੀਆ ਪਹਿਲਾਂ ਹੀ ਆਪਣੇ ਰੂਲਸ ਨੂੰ ਲੈ ਕੇ ਬਹੁਤ ਜ਼ਿਆਦਾ ਸਟ੍ਰਿਕਟ ਹੈ ਸ਼ੁਰੂ ਤੋਂ ਹੀ।
ਪ੍ਰਾਇਓਰਟੀ ਦੇ ਉੱਤੇ, ਪ੍ਰਾਇਓਰਟੀ ਆਪਾਂ ਕਹਿੰਦੇ ਪਹਿਲ ਦੇ ਆਧਾਰ ਤੇ ਉੱਤੇ ਵੀਜ਼ੇ ਦੇਣੇ ਸ਼ੁਰੂ ਕੀਤੇ। ਜਿਹੜੇ ਬੰਦਿਆਂ ਦੇ ਕੋਲ ਹੁਨਰ ਆ, ਸਪੈਸ਼ਲਿਸਟ ਆ, ਸਕਿਲਡ ਦੇ, ਉਹਨਾਂ ਨੂੰ ਪ੍ਰਾਇਓਰਟੀ ਅਪਡੇਟ ਹੋਈ ਆ ਹਰੇਕ ਸਟੇਟਸ ਦੇ ਵਿੱਚ ਮੈਂ ਦੇਖ ਰਿਹਾ।
ਸਤਿ ਸ਼੍ਰੀ ਅਕਾਲ ਜੀ, ਆਸਟ੍ਰੇਲੀਆ ਡਾਇਰੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲਬਾਤ ਅੱਜ ਆਸਟ੍ਰੇਲੀਆ ਦੇ ਕੁਝ ਅਹਿਮ ਵਿਸ਼ਿਆਂ ਦੇ ਬਾਰੇ ਕਰਾਂਗੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਭਾਰਤੀ ਕਮਿਊਨਿਟੀ ਆਸਟ੍ਰੇਲੀਆ ਦੇ ਵਿੱਚ ਵਸਦੀ ਹੈ, ਤਾਂ ਵੱਖ-ਵੱਖ ਸਮਿਆਂ ਦੇ ਉੱਪਰ ਵੱਖ-ਵੱਖ ਤਰ੍ਹਾਂ ਦੀਆਂ ਗਤੀਵਿਧੀਆਂ ਆਸਟ੍ਰੇਲੀਆ ਦੇ ਵਿੱਚ ਵੇਖਣ ਨੂੰ ਮਿਲਦੀਆਂ ਰਹਿੰਦੀਆਂ ਨੇ। ਸੋ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਜੋ ਸ਼ਹੀਦੀ ਦਿਹਾੜਾ ਹੈ, ਬਹੁਤ ਹੀ ਵੱਡੇ ਪੱਧਰ ਦੇ ਉੱਪਰ ਆਸਟ੍ਰੇਲੀਆ ਦੇ ਵਿੱਚ ਵੀ ਮਨਾਇਆ ਗਿਆ। ਇਸ ਤੋਂ ਇਲਾਵਾ ਗੱਲ ਹੈ ਜਿਹੜੀ ਕਰਾਂਗੇ ਕਿ ਪੰਜਾਬੀਆਂ ਨੇ ਕਿਸ ਤਰ੍ਹਾਂ ਦੀਆਂ ਮੱਲਾਂ ਨੇ ਜਿਹੜੀਆਂ ਉਹ ਆਸਟ੍ਰੇਲੀਆ ਦੇ ਵਿੱਚ ਮਾਰੀਆਂ ਨੇ। ਇਸ ਤੋਂ ਇਲਾਵਾ ਇਮੀਗ੍ਰੇਸ਼ਨ ਦੀ ਅਪਡੇਟ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਆਸਟ੍ਰੇਲੀਆ ਤੋਂ ਕਰਨੈਲ ਸਿੰਘ ਜੀ। ਕਰਨੈਲ ਜੀ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਪ੍ਰੋਗਰਾਮ 'ਚ।
Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ
ਸਾਰੇ ਹੀ ਗਲੋਬ ਤੇ Globalpunjabtv ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਜੀ ਕਰਨੈਲ ਜੀ, ਸਭ ਤੋਂ ਪਹਿਲਾਂ ਜਿਸ ਤਰ੍ਹਾਂ ਜ਼ਿਕਰ ਕੀਤਾ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਇਸ ਵਾਰ ਸਿਰਫ ਭਾਰਤ ਜਾਂ ਇਕੱਲੇ ਪੰਜਾਬ 'ਚ ਨਹੀਂ, ਬਲਕਿ ਦੇਸ਼ ਵਿਦੇਸ਼ ਦੇ ਹਰ ਕੋਨੇ ਦੇ ਵਿੱਚ ਮਨਾਇਆ ਗਿਆ। ਆਸਟ੍ਰੇਲੀਆ ਵੀ ਉਹਨਾਂ ਦੇ ਵਿੱਚੋਂ ਇੱਕ ਰਿਹਾ। ਆਸਟ੍ਰੇਲੀਆ ਦੇ ਵਿੱਚ ਕਿਸ ਤਰ੍ਹਾਂ ਦੇ ਸਮਾਗਮ ਹੋਏ, ਕਿਉਂਕਿ ਆਸਟ੍ਰੇਲੀਆ ਦੇ ਵਿੱਚ ਪਾਰਲੀਮੈਂਟ ਜਿਹੜੀ ਕੈਨਬਰਾ ਦੀ ਪਾਰਲੀਮੈਂਟ ਆ, ਉੱਥੋਂ ਤੱਕ ਇਹ ਜਿਹੜਾ ਸ਼ਹਾਦਤ ਦਿਹਾੜਾ ਹੈ ਉਹ ਮਨਾਇਆ ਗਿਆ। ਕਿਵੇਂ ਦੇਖਦੇ ਹੋ ਕਿ ਇਸ ਮੌਕੇ ਕਿਸ ਤਰ੍ਹਾਂ ਦੀਆਂ ਗਤੀਵਿਧੀਆਂ ਰਹੀਆਂ ਨੇ, ਕਿਸ ਤਰ੍ਹਾਂ ਦੀ ਹਲਚਲ ਹੈ ਜਿਹੜੀ ਆਸਟ੍ਰੇਲੀਆ ਦੇ ਵਿੱਚ ਵੇਖਣ ਨੂੰ ਮਿਲੀ?
ਹਾਂਜੀ, ਤੇ ਦੇਖੋ ਬਹੁਤ ਹੀ ਮਾਣ ਵਾਲੀ ਗੱਲ ਵੀ ਆ ਤੇ ਇਹ ਦੁਨੀਆ ਦੇ ਉੱਤੇ ਕਿਤੇ ਵੀ, ਚਾਹੇ ਅੰਮ੍ਰਿਤਸਰ ਤੋਂ ਲੈ ਕੇ ਜਾਂ ਅਨੰਦਪੁਰ ਸਾਹਿਬ ਤੋਂ ਲੈ ਕੇ ਦੁਨੀਆ ਦੇ ਗਲੋਬਲ ਦੇ ਉੱਤੇ ਸਾਰੇ ਹੀ ਕਿਤੇ ਗੁਰੂ ਦੇ ਸਿੱਖਾਂ ਨੇ, ਹੋਰ ਲੋਕਾਂ ਨੇ ਵੀ, ਸਾਰੇ ਧਰਮਾਂ ਨੇ ਸੰਮੇਲਨ ਦੇ ਵਿੱਚ ਸ਼ਾਮਲ ਹੋ ਕੇ ਗੁਰੂ ਸਾਹਿਬ ਦੀ ਸ਼ਹੀਦੀ ਨੂੰ ਸਾਰੀ ਦੁਨੀਆ ਦੇ ਉੱਤੇ ਐਲੈਬੋਰੇਟ ਕੀਤਾ, ਕਿਉਂਕਿ ਉਹਨਾਂ ਨੇ ਹੋਰ ਧਰਮਾਂ ਦੇ ਲਈ, ਮਨੁੱਖਾਂ ਦੇ ਹੱਕਾਂ ਦੇ ਲਈ ਸਾਰੇ ਕਾਫੀ ਜਾਣਦੇ ਆ। ਆਪਾਂ ਸ਼ਾਰਟਕਟ ਦੱਸਦੇ ਹਾਂ ਵੀ ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਕੀਆ। ਕੋਈ ਕੰਪਰੋਮਾਈਜ਼ ਨਹੀਂ ਕੀਤਾ, ਭਾਵੇਂ ਮੁਗਲ ਜ਼ਾਲਮ ਦੀ ਸਰਕਾਰ ਸੀ, ਕੋਈ ਵੀ ਸੀ, ਭਈ ਇੰਨੇ ਬੰਦਿਆਂ ਨੂੰ ਮਾਰ ਕੇ ਜਾਂ ਜੰਜੂ ਲਾਹ ਕੇ ਜਾਂ ਏਦਾਂ ਤੁਸੀਂ ਉਹ ਧਰਮ ਕਨਵਰਟ ਕਰਦੇ ਸੀ। ਉਹ ਅਸੀਂ ਧਰਮ ਦੀ ਫਰੀਡਮ ਨੂੰ ਦੇਖਦੇ ਹਾਂ, ਸਪੀਚ ਨੂੰ ਦੇਖਦੇ ਹਾਂ। ਇਸੇ ਤਰ੍ਹਾਂ ਮਨੁੱਖਾਂ ਦੇ ਹੱਕਾਂ ਦੀ ਖਾਤਰ ਨਵੇਂ ਨਵੇਂ ਪ੍ਰੋਗਰਾਮ ਨੂੰ ਉਲੀਕਣ ਵਾਸਤੇ ਆਸਟ੍ਰੇਲੀਆ ਦੇ ਸਿੱਖ ਵਲੰਟੀਅਰੀਜ਼ ਆਸਟ੍ਰੇਲੀਆ ਮੈਲਬੌਰਨ ਦੀ ਸੰਸਥਾ ਆ ਜੀ, ਉਹਨਾਂ ਨੇ ਪ੍ਰਭ ਸਿੱਧੂ, ਉਹਨਾਂ ਨੇ ਬੁੱਕ ਕਰਾ ਕੇ ਪਾਰਲੀਮੈਂਟ ਦੇ ਹਾਲ ਦੇ ਵਿੱਚ ਪ੍ਰਾਈਮ ਮਿਨਿਸਟਰ ਦੀ ਇਜਾਜ਼ਤ ਤੇ ਸਾਰਿਆਂ ਦੇ ਨਾਲ ਆਸਟ੍ਰੇਲੀਅਨ ਪਾਰਲੀਮੈਂਟ ਜਿਹੜੀ ਕਿ ਰਾਜਧਾਨੀ ਹੈ ਕੈਂਬਰਾ, ਉੱਥੇ ਕੱਲ 27th ਨਵੰਬਰ ਨੂੰ ਗੁਰੂ ਦੇ ਲਈ ਗੁਰੂ ਦਿਵਸ ਗੁਰਪੁਰਬ ਮਨਾਇਆ ਗਿਆ ਤੇ ਗੁਰੂ ਸਾਹਿਬ ਦੀਆਂ ਟੀਚਿੰਗ ਸਾਰਿਆਂ ਨੂੰ ਸ਼ੇਅਰ ਕੀਤੀਆਂ। ਬਹੁਤ ਹੀ ਮਾਣ ਦੀ ਗੱਲ ਆ ਤੁਹਾਡੇ ਸਾਰਿਆਂ ਲਈ, ਦੇਖਣ ਵਾਲਿਆਂ ਲਈ ਵੀ। ਗੁਰੂ ਜਸ ਤੋਂ ਬਗੈਰ, ਉਹਨਾਂ ਗੁਰੂਆਂ ਦੀ ਕੁਰਬਾਨੀ ਤੋਂ ਬਗੈਰ ਦੁਨੀਆ ਦੇ ਉੱਤੇ ਨਾ ਤਾਂ ਡੈਮੋਕ੍ਰੇਸੀ ਹੋਣੀ ਸੀ, ਨਾ ਇੱਧਰਲਾ ਪਾਰਟ ਸਾਰਾ ਹੀ ਕੋਈ ਜਿਹੜੀ ਆਪਾਂ ਕਹਿ ਸਕਦੇ ਜਿਹੜਾ ਖਾਸ ਕਰਕੇ ਹਿੰਦੂ ਧਰਮ ਆ ਜਾਂ ਹੋਰ ਛੋਟੇ ਧਰਮ ਜਿੰਨੇ ਵੀ ਜਿਹਨਾਂ ਤੇ ਜ਼ੁਲਮ ਹੋ ਰਿਹਾ ਸੀ, ਉਹ ਨਹੀਂ ਹੋਣੇ ਸੀ। ਜਿਹੜੇ ਹੁਣ ਕੋਈ ਵੀ ਜਿਹੜਾ ਸਿਸਟਮ ਤੁਹਾਡਾ ਲੋਕਤੰਤਰ ਦਾ ਕਹਿੰਦੇ ਵੱਡਾ ਆ ਸਾਰਾ ਕੁਛ ਆ, ਉਸ ਡੈਮੋਕ੍ਰੇਸੀ ਦੇ ਹੱਕਾਂ ਨੂੰ ਰੱਖਦੇ ਹੋਏ, ਮਨੁੱਖੀ ਹੱਕਾਂ ਨੂੰ ਰੱਖਦੇ ਹੋਏ, ਧਾਰਮਿਕ ਫਰੀਡਮ ਨੂੰ ਅੱਗੇ ਰੱਖਦੇ ਹੋਏ ਇਹਨਾਂ ਦੇਸ਼ਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਹਰੇਕ ਨੂੰ ਪੂਰਨ ਆਜ਼ਾਦੀ ਆ ਜਿੱਥੋਂ ਤੱਕ ਹੋ ਸਕੇ। ਉਸ ਕਰਕੇ ਇਹ ਬਹੁਤ ਹੀ Australian, thank you to the Australian government and all the Australian ਸੰਗਤ, all gurdwaras have to attend. ਸਾਰੇ ਗੁਰਦੁਆਰਿਆਂ ਨੇ ਅਟੈਂਡ ਕੀਤਾ, ਹਰੇਕ ਦੇ ਪ੍ਰਤੀਨਿਧ ਉੱਥੇ ਪਹੁੰਚੇ। ਗੱਲ ਵੱਡੀ ਇਹ ਹੋਈ ਸਿੱਧੂ ਕਿ ਸਾਡੇ ਦੇਖਣ ਵਾਲਿਆਂ ਨੂੰ ਦੱਸ ਦਈਏ, ਹਰੇਕ ਸਟੇਟ ਦੇ ਵਿੱਚੋਂ, ਪੰਜਾਂ ਸਟੇਟਸ ਦੇ ਵਿੱਚੋਂ, ਰਾਜਾਂ ਚੋਂ ਇੱਕ ਇੱਕ ਪੰਜ ਪਿਆਰਾ ਲੈ ਕੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ। ਫੇਰ ਨੌਵੇਂ ਮਹੱਲੇ ਦੇ ਸ਼ਲੋਕ ਜੋ ਗੁਰੂ ਸਾਹਿਬ ਨੇ ਤੇਗ ਬਹਾਦਰ ਜੀ ਦੀ ਆਪਣੀ ਬਾਣੀ ਹੈ, ਆਦਿ ਗ੍ਰੰਥ ਵਿੱਚ ਦਰਜ ਆ, ਉਹਦਾ ਜਸ ਗਾਇਨ ਕੀਤਾ ਗਿਆ। ਫੇਰ ਇੰਗਲਿਸ਼ ਦੇ ਵਿੱਚ ਵਕਤਾ ਜਿਹੜੇ ਬਾਹਰੋਂ ਵੀ ਆਏ ਹੋਏ ਸੀ, ਇੱਧਰੋਂ ਵੀ, ਸਰ ਅਜਮੇਰ ਸਿੰਘ ਤੇ ਹੋਰ ਵੀ ਜਿੰਨੇ ਵੀ ਬੁੱਧੀਜੀਵੀਆਂ ਨੇ, ਸੇਵਕਾਂ ਨੇ ਆਪਣੀਆਂ ਜਿੰਨੀਆਂ ਵੀ ਸਿੱਖਿਆਵਾਂ ਗੁਰੂ ਸਾਹਿਬ ਦੀਆਂ ਸਾਰਿਆਂ ਨਾਲ ਸਾਂਝੀਆਂ ਕੀਤੀਆਂ।
ਜੀ।
ਤੁਸੀਂ ਦੇਖ ਸਕਦੇ ਆ ਬਲੈਕਟਨ ਗੁਰਦੁਆਰੇ ਦੀ ਕਾਉਂਸਲਰ ਜੂਲੀ ਗ੍ਰਿਫਤ ਨੇ ਵੀ ਇਹ ਕਿਹਾ ਸੀ ਵੀ ਗੁਰੂ ਸਾਹਿਬ ਨੇ ਕੰਪਰੋਮਾਈਜ਼ ਨਹੀਂ ਕੀਤਾ। ਇਸ ਗੱਲ ਕਰਕੇ ਹੀ ਦੁਨੀਆ ਦੇ ਸੈਕਰੀਫਾਈਸ ਉਹਨਾਂ ਦੇ ਕਰਕੇ ਤਾਂ ਮਨੁੱਖੀ ਹੱਕਾਂ ਦੇ ਘਾਣ ਤੋਂ ਜਿਹੜੇ ਬਹੁਤ ਹੁੰਦੇ ਉਸ ਤੋਂ ਬਚਾਅ ਹੋਇਆ। ਅੱਜ ਵੀ ਉਹੀ ਲੋੜ ਆ। ਪਰ ਇਹ ਗੱਲ ਜਿੱਦਾਂ ਹੁਣ ਦੇਖਿਆ ਜਾਵੇ, ਮੈਂ ਇੱਥੇ ਗੱਲ ਕਹਿਣੀ ਬਣਦੀ ਆ ਵੀ ਅਨੰਦਪੁਰ ਸਾਹਿਬ ਫੇਰ ਜਾਂ ਹੋਰ ਪਾਸੇ ਵੀ ਆਪਣੇ ਆਪਣੀਆਂ ਸੰਸਥਾਵਾਂ ਨੇ, ਆਪਣੇ ਆਪਣੀਆਂ ਪਾਰਟੀਆਂ ਨੇ ਫੇਰ ਹੀ 22 ਮੰਜੀਆਂ ਦੇ ਬਰਾਬਰ ਜੋ ਬਕਾਲੇ ਬਾਬਾ ਬਕਾਲੇ ਸੀਗਾ ਉਦਾਂ ਦਾ ਸਿਸਟਮ ਜਿਹਾ ਫੇਰ ਦਿਖਾਤਾ। ਜਦ ਕਿ ਅਰਦਾਸ ਕਰਦੇ ਆ ਵੀ ਸਾਰੇ ਇਕੱਠੇ ਹੋ ਕੇ ਗੁਰੂ ਸਾਹਿਬਾਨ ਦੇ ਭਾਣੇ ਦੇ ਵਿੱਚ ਰਹਿੰਦਿਆਂ ਹੋਏ ਕੋਈ ਮੱਖਣ ਸ਼ਾਹ ਲਵਾਣਾ ਦੀ ਤਰ੍ਹਾਂ ਦੀ ਭਾਲ ਆ ਕਿ ਇਕੱਠੇ ਹੋ ਕੇ ਗੁਰੂ ਜਸ ਕਰੋ। ਜਿੱਦਾਂ ਕਿ ਸਰਦਾਰ ਉੱਪਲ ਸਾਹਿਬ ਨੇ, ਜਤਿੰਦਰ ਸਿੰਘ ਉੱਪਲ, ਉਹਨਾਂ ਨੇ ਸਾਰੇ ਕਿਤੇ ਸਹਿਜ ਪਾਠ ਰਖਾ ਕੇ ਲੱਖਾਂ ਦੀ ਗਿਣਤੀ ਵਿੱਚ ਸਕੂਲਾਂ ਦੇ ਬੱਚੇ ਇਕੱਠੇ ਕਰਕੇ 350 ਸਾਲਾਂ ਨੂੰ ਸਦਾ ਵਾਸਤੇ ਦੁਨੀਆ ਦੇ ਉੱਤੇ ਬਹੁਤ ਹੀ ਵੱਡਾ ਐਲੈਬੋਰੇਟ, ਬਹੁਤ ਹੀ ਵੱਡਾ ਪ੍ਰਚਾਰ ਆ ਔਰ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੁਸੀਂ ਸਾਰਿਆਂ ਨੇ ਸ਼ੇਅਰ ਕੀਤੀਆਂ। ਧੰਨਵਾਦ ਜੀ।
ਜੀ ਜੀ, ਬਿਲਕੁਲ। ਸੋ ਇਸੇ ਤਰ੍ਹਾਂ ਬਲੈਕ ਟਾਊਨ ਕੌਂਸਲ ਦੇ ਵੱਲੋਂ ਵੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਦੇ ਉੱਪਰ ਜਿਹੜੇ ਸਮਾਗਮ ਕਰਵਾਏ ਗਏ, ਸ਼ਹੀਦੀ ਉਹਨਾਂ ਦੀ ਮਨਾਈ ਗਈ। ਸੋ ਅੱਗੇ ਜ਼ਿਕਰ ਹੈ ਜਿਹੜਾ ਕਰਨੈਲ ਜੀ ਉਹ ਕਰਾਂਗੇ ਕਿ ਆਸਟ੍ਰੇਲੀਆ ਪਾਰਲੀਮੈਂਟ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਹੈ ਉਹ ਵੀ ਮਨਾਇਆ ਗਿਆ। ਵੱਡੀ ਗੱਲ ਹੈ ਜਦੋਂ ਦੂਸਰੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇੱਕ ਬਹੁਤ ਛੋਟੀ ਕਮਿਊਨਿਟੀ, ਜਿਸ ਨੂੰ ਸਿਰਫ 2% ਕਿਹਾ ਗਿਆ, ਉਸ ਕਮਿਊਨਿਟੀ ਨੂੰ ਵੱਡੇ ਪੱਧਰ ਦੇ ਉੱਪਰ ਲੈ ਕੇ ਜਾਇਆ ਜਾਂਦਾ, ਤਾਂ ਇਸ ਤਰ੍ਹਾਂ ਦੀਆਂ ਖਬਰਾਂ ਨੇ ਜਿਹੜੀਆਂ ਫਿਰ ਅਕਸਰ ਬਣਦੀਆਂ ਨੇ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇੱਕ ਇਹ ਹੋ ਤਾਂ ਐਸੀ ਕਰਕੇ ਰਿਹਾ ਜਿੱਦਾਂ ਤੁਸੀਂ ਵੀ ਸਾਰੇ ਯੂਥ ਆ, ਅੱਜ ਕੱਲ੍ਹ ਦਾ ਇੱਥੇ ਦਾ ਯੂਥ ਆ, ਯੂਥ ਹੈਗਾ, ਨੌਜਵਾਨ ਕੁੜੀਆਂ ਮੁੰਡੇ ਪੜ੍ਹਾਈ ਯੂਨੀਵਰਸਿਟੀਆਂ ਵਿੱਚ ਜਾਂਦੇ ਆ, ਉਹਨਾਂ ਨੂੰ ਰਿਐਲਿਟੀ ਪਤਾ ਲੱਗਦੀ ਆ ਵੀ ਇਹ ਇੱਕ ਸਭ ਤੋਂ ਮਾਡਰਨ ਤੇ ਸਿੱਖਿਆ ਦਾ ਇੱਕ ਧਰਮ ਆ, ਜਿਹੜਾ ਕਿ ਨਸ਼ਿਆਂ ਤੋਂ ਵੀ ਰੋਕਦਾ ਆ, ਸਿਗਰਟਾਂ ਤੋਂ ਜਾਂ ਹੋਰ ਕੰਮਾਂ ਤੋਂ ਵੀ, ਡਰੱਗਸ ਦੇ ਨਾਲ ਕਾਫੀ ਸਾਰੀਆਂ ਅਲਾਮਤਾਂ ਜਿਹੜੀਆਂ ਦੁਨੀਆ ਤੇ ਪਈਆਂ ਆ, ਜਾਂ ਘਰਾਂ 'ਚ ਹੁੰਦੇ ਆ ਕਲੇਸ਼, ਜਾਂ ਇਸਤਰੀ ਮਰਦ ਦਾ ਕੋਈ ਫਰਕ ਸੀਗਾ, ਜਾਤ ਪਾਤ ਦਾ ਮਰਦ ਸੀ, ਇਸੇ ਨੂੰ ਮੱਦੇਨਜ਼ਰ ਰੱਖਦਿਆਂ, ਇਸੇ ਸੰਕਲਪ ਨੂੰ ਦੁਹਰਾਉਂਦਿਆਂ, ਅੱਗੇ ਤੋਰਦਿਆਂ ਹੋਇਆਂ ਗੁਰੂ ਦੇ ਇਹਨਾਂ ਨਵੇਂ ਅਗਲੀਆਂ ਜਨਰੇਸ਼ਨਾਂ ਨੇ ਇਹ ਪਾਰਲੀਮੈਂਟ ਦੇ ਵਿੱਚ ਇਹ ਵੀ ਦਿਹਾੜਾ ਮਨਾਇਆ ਸੀਗਾ। ਆਪਾਂ ਅੱਗੇ ਸ਼ੇਅਰ ਵੀ ਕੀਤਾ ਸੀਗਾ। ਬਿਲਕੁਲ ਪਾਰਲੀਮੈਂਟ ਇੱਥੇ ਦੀਆਂ ਸਰਕਾਰਾਂ ਵੀ ਇਹੋ ਹੀ ਚਾਹੁੰਦੀਆਂ ਜੋ ਸਾਡੇ ਗੁਰੂਆਂ ਨੇ ਗਾਡੀ ਰਾਹ ਸਾਨੂੰ ਮਾਰਗਦਰਸ਼ਨ ਗੁਰਬਾਣੀ ਰਾਹੀਂ ਦੱਸੇ, ਤੇ ਇਸੇ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਨੇ ਵੀ ਉਹਨਾਂ ਨੂੰ ਫੋਲੋ ਕਰਦਿਆਂ ਹੋਇਆਂ ਹਰੇਕ ਨੂੰ ਦੁਨੀਆ ਦੇ ਉੱਤੇ ਇੱਕ ਨਵੇਕਲਾ, ਯੂਨੀਕ, ਵਧੀਆ, ਸੋਹਣਾ ਰਾਜ ਕਾਇਮ ਕਰਕੇ ਦਿੱਤਾ, ਜਿਹਦੀਆਂ ਕਿ ਹੁਣ ਬਾਕੀ ਦੁਨੀਆ ਸਾਰੀਆਂ ਰੀਸਾਂ ਕਰਦੀਆਂ। ਉਸ ਦੇ ਗੁਰੂ ਦੇ ਰਾਜੇ ਨੇ, ਉਸ ਸਿੱਖ ਨੇ, ਮਹਾਰਾਜਾ ਰਣਜੀਤ ਸਿੰਘ ਨੇ ਹਰੇਕ ਗੁਰੂ ਘਰ ਦੇ ਨਾਲ ਬਹੁਤ ਸਾਰੀਆਂ ਜ਼ਮੀਨਾਂ ਵੀ ਨਾਂ ਕਰਾਈਆਂ ਹੋਈਆਂ ਆ ਕਿ ਅੱਖਾਂ ਗੱਲਾਂ ਕਰਨ ਵਾਲਿਆਂ ਦੀਆਂ, ਵੀ ਉੱਥੇ ਸਕੂਲ, ਕਾਲਜ, ਹਸਪੀਟਲ ਵੀ ਬਣੇ ਹੋਏ ਆ। ਅੱਜ ਕੱਲ੍ਹ ਕਈ ਹੋਰ NGO ਜਾਂ ਹੋਰ ਸੰਸਥਾਵਾਂ, ਜਿੱਦਾਂ ਇੱਕ ਉਹ ਬੇਲ ਜਿਹੀ ਦਰਖਤ ਤੇ ਆਉਂਦੀ ਹੁੰਦੀ ਆ, ਉਹਦੀ ਕੋਈ ਜੜ੍ਹ ਨਹੀਂ ਹੁੰਦੀ, ਨਾ ਉਹਦੀ ਕੋਈ ਬਾਅਦ ਚ ਬੁਨਿਆਦ ਹੁੰਦੀ ਆ, ਉਹ ਥੋੜ੍ਹੇ ਚਿਰ ਲਈ ਬਰਸਾਤਾਂ ਦੇ ਦਿਨਾਂ ਦੇ ਵਿੱਚ ਨਿਕਲਦੀ ਆ, ਬੂਟੇ ਨੂੰ ਵੀ ਖਾ ਜਾਂਦੀ, ਕਰੰਟ ਕਰ ਦਿੰਦੀ ਉੱਪਰ ਦਰਖਤ ਨੂੰ, ਫਿਰ ਉਹ ਹੋਰਨਾਂ ਨੂੰ ਗੱਲਾਂ ਕਰਦੀ ਆ। ਅੱਜ ਕੱਲ੍ਹ ਇੱਦਾਂ ਦੇ ਬਹੁਤ ਹੈਗੇ ਆ ਜਿਹੜੇ ਆਪਣੀਆਂ ਤਨਖਾਹਾਂ ਹੀ ਵਿੱਚ ਪਾਉਂਦੇ ਆ, ਰੱਜਿਆਂ ਨੂੰ ਵੀ ਰਜਾਉਂਦੇ ਆ। ਉਹ ਇਸ ਸਿਸਟਮ ਨੂੰ, ਧਾਰਮਿਕ ਅਧਿਆਤਮਿਕਤਾ ਨੂੰ, ਚਾਹੇ ਗੁਰਦੁਆਰੇ ਹੋਣ, ਚਾਹੇ ਮੰਦਰ ਹੋਣ, ਚਾਹੇ ਮਸਜਿਦ ਹੋਵੇ, ਚਰਚ ਇੱਥੇ ਹਰੇਕ ਕੋਨੇ ਤੇ, ਰਸ਼ੀਆ ਦੇ ਵਿੱਚ ਵੀ ਚਰਚ ਆ, ਰਸ਼ੀਅਨ ਚਰਚ ਵੀ ਇੱਥੇ। ਦੇਖੋ ਮੈਂ ਚਾਈਨਾ 'ਚ ਜਾਂਦਾ, ਉੱਥੇ ਹਰੇਕ ਫੈਕਟਰੀ, ਹਰੇਕ ਦੇ ਵਿੱਚ ਕਿਤੇ ਵੀ ਉਹਨਾਂ ਨੇ ਆਪਣੇ ਆਪਣੇ ਦੇਵਤਿਆਂ ਦੀਆਂ ਫੋਟੋ ਲਾ ਕੇ ਉਹ ਤਾਂ ਉਹਨਾਂ ਨੂੰ ਫੂਡ ਵੀ ਸਵੇਰੇ ਅਰਪਣ ਕਰਦੇ ਆ, ਇਹ ਅਰਦਾਸ ਕਰਦੇ ਆ। ਉਹ ਦੁਨੀਆ ਨੇ ਗਲਤ ਪ੍ਰਚਾਰ ਕਰਕੇ ਤੇ ਇਹ ਗੱਲਾਂ ਨੂੰ ਨਿੰਦਣਾ ਕੀਤਾ ਆ। ਹਾਂ, ਕਈ ਸੁਧਾਰ ਆਉਣ ਵਾਲੇ ਜ਼ਰੂਰ ਹੈਗੇ ਆ, ਉਹ ਕਰਨੇ ਚਾਹੀਦੇ ਆ, ਪਰ ਸਾਂਝੇ ਤੌਰ ਤੇ ਸਭੇ ਸਾਂਝੀਵਾਲ ਸਿਧਾਂਤ ਦਾ ਸਾਰਿਆਂ ਨੂੰ ਪਤਾ ਹੀ ਆ। ਇਸੇ ਕਰਕੇ ਪਾਰਲੀਮੈਂਟੇਰੀਅਨ ਦਾ ਫੇਰ ਧੰਨਵਾਦ ਆ ਜੀ, ਪ੍ਰਾਈਮ ਮਿਨਿਸਟਰਾਂ ਦਾ, MPs ਦਾ ਵੀ, ਲੋਕਲ MPs ਦਾ ਵੀ, ਮਿਸਟਰ ਰੋਲੈਂਡ, ਸਾਰੇ ਹੀ ਪ੍ਰੋਗਰਾਮਾਂ ਤੇ ਵੱਧ ਚੜ੍ਹ ਕੇ ਪਹੁੰਚਦੇ ਆ।
ਜੀ, ਅੱਗੇ ਜ਼ਿਕਰ ਹੈ ਜਿਹੜਾ ਉਹ ਰਿਲੀਜਨ ਦੀ ਜਿਹੜੀ ਬੋਲੀ ਦਾ ਕਰਾਂਗੇ। ਕਰਨੈਲ ਜੀ, ਆਸਟ੍ਰੇਲੀਆ ਨੇ ਇਹ ਵੀ ਕੀਤਾ ਹੈ ਕਿ ਸਕੂਲਾਂ ਦੇ ਵਿੱਚ ਜਿਹੜੀ ਤੁਹਾਡੀ ਰਿਲੀਜਨ ਦੀ ਬੋਲੀ ਹੈ, ਚਾਹੇ ਉਹ punjabi ਹੋਵੇ ਚਾਹੇ ਕੋਈ ਹੋਰ ਬੋਲੀ ਹੋਵੇ, ਉਹ ਪੜ੍ਹਾਈ ਜਾਵੇਗੀ। ਸੋ punjabi ਨੂੰ ਵੱਡੇ ਪੱਧਰ ਦੇ ਉੱਪਰ ਇੱਥੇ ਤਰਜੀਹ ਮਿਲੀ ਹੈ, ਕਿਉਂਕਿ ਬਹੁਤ ਜ਼ਰੂਰੀ ਹੈ ਕਿ ਜਦੋਂ ਅਗਲੀਆਂ ਜਨਰੇਸ਼ਨਸ ਆਉਂਦੀਆਂ ਨੇ ਉਹ ਆਪਣੇ ਬੋਲੀ ਨੂੰ ਹੈ ਜਿਹੜਾ ਉਹ ਜ਼ਰੂਰ ਸਿੱਖਣ। ਸੋ ਇਸ ਇੱਕ ਜਿਹੜਾ ਵੱਡਾ ਉਪਰਾਲਾ ਕੀਤਾ ਗਿਆ ਹੈ, ਇਹਦੇ ਬਾਰੇ ਕਿਸ ਤਰ੍ਹਾਂ ਦੀ ਜਾਣਕਾਰੀ ਹੈ?
ਦੇਖੋ, ਇਹ ਇਸ ਡਾਇਸਪੋਰਾ ਦੇ ਵਿੱਚ ਆਸਟ੍ਰੇਲੀਆ ਆਪਣੇ ਆਪ ਦੇ ਵਿੱਚ ਵੀ ਇੱਕ ਐਟਲਾਂਟਿਕ ਵੀ ਆ ਤੇ ਆਪਣਾ ਇੱਕ ਵੱਖਰਾ ਦੁਨੀਆ ਤੋਂ, ਇਹਦਾ ਕੋਈ ਬਾਰਡਰ ਹੈ ਨਹੀਂ, ਨਾਲ ਸਮੁੰਦਰ ਲੱਗਦਾ ਸਾਰੇ ਪਾਸੇ। ਬਹੁਤ ਸਾਰੀ ਕੁਆਰੰਟੀਨ ਜਾਂ ਗੱਲਾਂ ਤੋਂ ਇਲਾਵਾ ਸਾਰਿਆਂ ਦੇ ਹੱਕਾਂ ਨੂੰ ਅੱਗੇ ਰੱਖਦੇ ਹੋਏ ਇਹ ਹਰੇਕ ਬੋਲੀ ਨੂੰ, ਆਪਣੇ ਅਮੀਰ ਵਿਰਸੇ ਨੂੰ ਚਾਹੁੰਦੇ ਆ ਵੀ ਤੁਸੀਂ ਨਾਲ ਆਪਣੇ ਲੈ ਕੇ ਆਓ, ਸਹੀ ਤਰੀਕੇ ਦੇ ਨਾਲ ਉਹਨੂੰ ਐਲੈਬੋਰੇਟ ਕਰੋ, ਉਹਨੂੰ ਪੜ੍ਹਾਓ। ਅੱਜ ਕੱਲ੍ਹ ਦੇਸ਼ ਦੇ ਵਿੱਚ, ਹੋਰ ਦੇਸ਼ਾਂ ਦੇ ਵਿੱਚ ਵੀ ਦੁਨੀਆ ਦੇ ਉੱਤੇ ਵੱਖ-ਵੱਖ ਭਾਸ਼ਾਵਾਂ ਦੀ ਲੋੜ ਵੀ ਆ। ਸੋ ਇਸ ਕਰਕੇ ਇਹ ਗੌਰਮੈਂਟ ਨੇ ਇਹਨਾਂ ਨੂੰ ਦੇਖਦਿਆਂ ਹੋਇਆਂ ਨਿਊ ਸਾਊਥ ਵੇਲਜ਼ ਦੀ ਗੌਰਮੈਂਟ ਨੇ ਸਾਰੇ ਹੀ ਪਬਲਿਕ ਸਕੂਲਾਂ ਦੇ ਵਿੱਚ ਪੰਜਾਬੀ ਦਾ ਪਹਿਲਾਂ ਹੀ ਲਾਗੂ ਕੀਤੀ ਹੋਈ ਸੀ, ਹੁਣ ਧਾਰਮਿਕ ਵਿੱਦਿਆ ਵੀ, ਧਾਰਮਿਕ ਸਬਜੈਕਟ, ਰਿਲੀਜੀਅਸ ਸਟੱਡੀ ਦਾ ਸਬਜੈਕਟ ਵੀ ਕਰ ਦਿੱਤਾ ਆ। ਸਭ ਤੋਂ ਵੱਡੀ ਮਾਣ ਦੀ ਗੱਲ ਇਹ ਆ ਵੀ ਡਾਕਟਰ ਸੁਰਿੰਦਰ ਸਿੰਘ ਸਾਡੇ ਐਜੂਕੇਸ਼ਨ ਦੇ ਡਾਇਰੈਕਟਰ ਆ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ। ਮੈਂ ਵੀ ਦੱਸ ਦਿਆਂ, ਗੁਰਦੁਆਰਾ ਗਲੈਨਵੁੱਡ ਸਾਹਿਬ, ਉਹ ਸਾਹਿਬ ਅਸੀਂ ਤਾਂ ਹੀ ਕਹਿੰਦੇ ਹਾਂ, ਅਸੀਂ ਉੱਥੋਂ ਹੀ ਸਾਰੇ ਕੁਝ ਪ੍ਰਾਪਤ ਕਰਦੇ ਹਾਂ, ਉੱਥੇ ਹੀ ਮਸਤਕ ਕਰਦੇ ਹਾਂ, ਉੱਥੋਂ ਹੀ ਜਦੋਂ ਕੋਈ ਬਿਜ਼ਨਸ ਜਾਂ ਘਰ ਸ਼ੁਰੂ ਹੁੰਦੇ ਆ, ਅਰਦਾਸਾਂ ਸਾਰੀ ਪਾਵਰ ਅਸੀਂ ਗੁਰੂਆਂ ਦੀ ਗਿਆਨ ਤੋਂ ਹੀ, ਬਾਣੀ ਤੋਂ ਹੀ ਲੈਂਦੇ ਹਾਂ। ਉਹਨਾਂ ਨੇ ਇੱਕ ਸਕੂਲ ਚਲਾਇਆ ਹੋਇਆ ਸਾਰੇ ਗੁਰਦੁਆਰੇ ਨੇ ਤੇ ਉਹ ਉਹਨਾਂ ਦੇ ਡਾਇਰੈਕਟਰ ਵੀ ਆ। ਉਹਨਾਂ ਨੇ ਸਾਨੂੰ ਅੱਜ ਵੀ ਦੱਸਿਆ, ਕੱਲ੍ਹ ਨੂੰ ਇੱਕ ਫੰਕਸ਼ਨ ਵੀ ਹੋ ਰਿਹਾ ਟੁਮਾਰੋ 29th ਨੂੰ, 1000 ਬੱਚੇ ਨੂੰ ਉਹਨਾਂ ਨੂੰ ਅਵਾਰਡ ਦਿੱਤੇ ਜਾਣਗੇ ਜਿਹੜੇ ਸਕੂਲ ਦੇ ਵਿੱਚ ਪੰਜਾਬੀ ਪੜ੍ਹਨ ਆਉਂਦੇ ਆ। ਤੇ ਨਾਲ ਨਾਲ ਇਹ ਗੌਰਮੈਂਟ ਨੇ ਕਰ ਦਿੱਤਾ ਨਿਊ ਸਾਊਥ ਵੇਲਜ਼ ਦੀ ਨੇ ਵੀ ਜਿੰਨੇ ਵੀ ਸਕੂਲਾਂ ਦੇ ਵਿੱਚ ਰਿਲੀਜੀਅਸ ਟੀਚਰ, ਧਾਰਮਿਕ ਟੀਚਰ ਚਾਹੀਦੇ ਹੋਣ, ਉਹ ਇਹ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਪ੍ਰੋਵਾਈਡ ਕਰੂਗੀ। ਗੁਰਦੁਆਰਾ ਗਲੈਨਵੁੱਡ ਹੀ ਅਪਲਾਈ ਉਹਨਾਂ ਨੂੰ ਪ੍ਰੋਵਾਈਡ ਕਰੂਗਾ ਟੀਚਰਾਂ ਦੀ ਸਪਲਾਈ। ਬਹੁਤ ਅੱਛੇ ਟੀਚਰ ਆ, ਵਧੀਆ ਪੜ੍ਹਾਉਂਦੇ ਆ। ਸੋ ਜਿਹਨੇ ਵੀ ਇਹ ਸੇਵਾ ਕਰਨੀ ਹੋਵੇ, ਉਹਦੇ ਉਹ ਪੈਸੇ ਵੀ ਦਿੰਦੇ ਐਕਚੁਅਲੀ ਗੌਰਮੈਂਟਾਂ ਪਰ ਆਵਰ ਦੇ ਹਿਸਾਬ ਨਾਲ, ਕਾਫੀ ਵਧੀਆ ਹੁੰਦੀ ਪੇ। ਉਹ ਤੁਸੀਂ ਕੰਟੈਕਟ ਕਰ ਸਕਦੇ ਆ ਗੁਰਦੁਆਰਾ ਸਾਹਿਬ ਨਾਲ, ਉਹਨਾਂ ਦੇ ਪ੍ਰਧਾਨ ਤੇ ਸਾਰੀ ਕਮੇਟੀ ਦੇ ਨਾਲ ਵੀ। ਔਰ ਡਾਕਟਰ ਸੁਰਿੰਦਰ ਸਿੰਘ ਹੁਣੀ ਬਹੁਤ ਲੰਬੇ ਸਮੇਂ ਤੋਂ ਬਹੁਤ ਹੀ ਘਾਲਣਾ ਘਾਲ ਕੇ ਆਪਣੀ ਵਧੀਆ ਟੀਮ ਦੇ ਨਾਲ, ਬਾਕੀਆਂ ਨਾਲ ਵੀ ਇਹ ਪ੍ਰੋਗਰਾਮ ਨੂੰ ਹਰੇਕ ਕਿਸੇ ਨੇ ਐਵਰੀ ਈਅਰ ਅਪ ਤੋਂ ਅਪ ਹੀ ਜਾਂਦਾ। ਇਹੀ ਅਰਦਾਸ ਹੈ ਸਾਡੀ। ਬਹੁਤ ਹੀ ਧੰਨਵਾਦੀ ਹਾਂ ਨਿਊ ਸਾਊਥ ਵੇਲਜ਼ ਗਵਰਨਮੈਂਟ ਦੇ, ਜਿਨ੍ਹਾਂ ਨੇ ਕਿ ਰਿਲੀਜੀਅਸ ਸਟੱਡੀ ਵਾਸਤੇ ਇਸ ਅਦਾਰੇ ਨੂੰ ਚੁਣਿਆ। Thank you New South Wales the government ਦਾ ਜੀ।
ਅੱਗੇ ਗੱਲ ਕਰਾਂਗੇ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਦੀ। ਉਹਨਾਂ ਦੇ ਵੱਲੋਂ ਆਪਣੀ ਨਿਊ ਕਮੇਟੀ ਹੈ ਜਿਹੜੀ ਉਹ ਬਣਾਈ ਗਈ ਹੈ। ਕਿੰਨੇ ਸਮੇਂ ਬਾਅਦ ਇਹ ਕਮੇਟੀ ਬਦਲੀ ਹੈ ਤੇ ਕਿਸ ਤਰ੍ਹਾਂ ਦੀਆਂ ਅੱਗੇ ਚੀਜ਼ਾਂ ਨੂੰ ਲੈ ਕੇ ਉਹ ਚੱਲ ਰਹੇ ਨੇ, ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਵੇਖਣ ਨੂੰ ਮਿਲਣਗੀਆਂ ਜੀ?
ਹਾਂਜੀ, ਇੱਥੇ ਦੀ ਇਹ ਵੀ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਦੀ ਇਹ ਵੀ ਬਹੁਤ ਵਧੀਆ ਗੱਲ ਆ, ਕਾਫੀ ਪੜ੍ਹੇ ਲਿਖੇ ਇੱਧਰ ਆਏ ਹੋਏ ਆ ਸਾਡੇ ਗੁਰਸਿੱਖ ਜਾਂ ਬੰਦੇ ਜਿੰਨੇ ਵੀ ਜਿਹੜੇ ਵਧੀਆ ਪ੍ਰਬੰਧ ਚਲਾ ਸਕਦੇ ਆ। ਉਹ ਬਹੁਤ ਤਾਂ ਹੁਣ 100 ਮਿਲੀਅਨ ਦੇ ਨੇੜੇ ਤਾਂ ਹੋ ਚੱਲਿਆ ਉਹਨਾਂ ਦਾ, ਸਾਰੇ ਐਸੈਟ ਵਗੈਰਾ ਰਲਾ ਕੇ। ਉਹਨੂੰ ਸਹੀ ਤਰੀਕੇ ਨਾਲ ਚਲਾਉਣ ਵਾਸਤੇ ਇਲੈਕਸ਼ਨ ਹੁੰਦੀ ਆ ਹਰ 2 ਸਾਲ ਬਾਅਦ। ਉਹ ਇਲੈਕਸ਼ਨ ਹੋ ਗਈ ਆ ਕਮੇਟੀ ਦੀ, ਇਲੈਕਸ਼ਨ ਤੋਂ ਬਗੈਰ ਹੀ ਉਹ ਚੁਣੇ ਗਏ ਆ, ਕੋਈ ਹੋਰ ਦੂਜੇ ਪਾਸੇ ਓਪੋਜੀਸ਼ਨ ਨਹੀਂ ਹੋਈ। ਇੱਕ ਇਹ ਬਹੁਤ ਹੀ ਚੰਗੀ ਪਿਰਤ ਪਈ ਆ ਵੀ ਰਲ ਮਿਲ ਕੇ ਹੀ ਆਪਾਂ ਕਹਿ ਸਕਦੇ ਹਾਂ ਸਾਡਾ ਉਹ ਜਿੰਨੇ ਵੀ ਕਮੇਟੀ ਹੁੰਦੀ ਆ ਧਾਰਮਿਕ ਦਾ ਸਿਲੈਕਸ਼ਨ ਕਮੇਟੀ ਆ ਜਾਂ ਇਲੈਕਸ਼ਨ ਕਰਾਉਣ ਵਾਲੀ ਕਮੇਟੀ ਹੁੰਦੀ ਆ, ਰਿਟਰਨਿੰਗ ਅਫੀਸਰ ਆ ਮਿਸਟਰ ਧਾਰੀਵਾਲ, ਉਹਨਾਂ ਨੇ ਵੀ ਇਹ ਬੜੀ ਹੀ ਸੁਚੱਜੇ ਢੰਗ ਦੇ ਨਾਲ ਚੁਣ ਕੇ ਇਹ ਇਲੈਕਸ਼ਨ ਦਾ ਰੌਲਾ ਨਿਬੇੜ ਕੇ ਉਹ ਕਮੇਟੀ ਨਵੀਂ ਦੀ ਲਿਸਟ ਜਾਰੀ ਕਰ ਦਿੱਤੀ ਹੋਈ ਆ, ਤੁਹਾਨੂੰ ਅਸੀਂ ਸ਼ੇਅਰ ਕਰ ਦਾਂਗੇ ਤੇ ਉਹ ਉਹਨਾਂ ਨੇ ਆਪਣਾ ਚਾਰਜ ਅਗਲਾ। ਇਹ ਇੱਕ ਹੋਰ ਦੁਨੀਆ ਦੇ ਉੱਤੇ ਆਪਾਂ ਸੁਣਦੇ ਹਾਂ ਕਿ ਇੱਦਾਂ ਦੀਆਂ ਗੱਲਾਂ ਜਿਨ੍ਹਾਂ ਨੇ ਨੈਗੇਟਿਵ ਪਾਸਾ ਲੈਣਾ ਹੁੰਦਾ ਵੀ ਲੜਾਈਆਂ ਹੁੰਦੀਆਂ ਜਾਂ ਕੇਸ ਹੁੰਦੇ ਆ। ਇਹ ਇੱਕ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਦੀ ਮੈਂ ਕਹੂੰਗਾ ਵੀ ਬਹੁਤ ਹੀ ਚੰਗੀ ਗੱਲ ਆ ਵੀ ਆਪਸ ਵਿੱਚ ਹੀ ਬੈਠ ਕੇ, ਕੋਈ ਕੋਰਟਾਂ ਦੇ ਵਿੱਚ ਨਹੀਂ ਜਾਣਾ, ਕਿਤੇ ਨਹੀਂ ਜਾਣਾ, ਕੋਈ ਆਪੋਜੀਸ਼ਨ ਕੋਈ ਕਿਸੇ ਨੂੰ ਕੋਈ ਉੱਚਾ ਨਹੀਂ ਬੋਲਣਾ, ਉਹ ਪਹਿਲਾਂ ਹੀ ਅਗਾਊਂ ਹੀ ਇਹ ਮਸਲੇ ਦਾ ਹੱਲ ਕੱਢ ਲੈਂਦੇ ਆ, ਜਿਹੜਾ ਕਿ ਬਈ ਕੋਰਟਾਂ ਵੀ 5-5 ਸਾਲਾਂ ਤੋਂ ਬਾਅਦ ਇਹੀ ਕਹਿੰਦੀਆਂ ਹੁੰਦੀਆਂ। ਸੋ ਇਹ ਵੀ ਅਸੀਂ ਸਾਰੇ ਹੀ ਸੇਵਕਾਂ ਦਾ, ਜਿੰਨੇ ਮੈਂਬਰਾਂ ਦਾ, ਕਮੇਟੀਆਂ ਦਾ, ਆਪੋਜੀਸ਼ਨ ਦਾ ਵੀ ਬਹੁਤ ਹੀ ਇਹ ਵੀ ਇੱਕ ਬਹੁਤ ਮਾਣ ਦੀ ਗੱਲ ਆ, ਉਹਨਾਂ ਦੀ ਸ਼ਲਾਘਾਯੋਗ ਉਪਰਾਲਾ ਉਹਨਾਂ ਨੇ ਕੀਤਾ। ਧੰਨਵਾਦ ਜੀ।
ਜੀ ਕਰਨੈਲ ਜੀ, ਅੱਗੇ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਓਪੋਜੀਸ਼ਨ ਲੀਡਰ ਹੈ ਜਿਹੜਾ ਉਹ ਇੱਕ punjabi ਬਣਿਆ ਹੈ ਇਸ ਵਾਰ ਆਸਟ੍ਰੇਲੀਆ ਦੀ ਸਿਆਸਤ ਦੇ ਵਿੱਚ। ਸੋ ਇੱਕ ਬਹੁਤ ਵੱਡੀ ਗੱਲ ਹੈ ਕਿਉਂਕਿ ਉਹ ਸਰਕਾਰ ਤੋਂ ਬਾਅਦ ਜੇ ਕਿਸੇ ਲੀਡਰ ਦੇ ਉੱਪਰ ਨਿਗਾਹ ਲੋਕਾਂ ਦੀ ਰਹਿੰਦੀ ਹੈ ਤਾਂ ਓਪੋਜੀਸ਼ਨ ਦੇ ਲੀਡਰ ਦੇ ਉੱਪਰ ਰਹਿੰਦੀ ਹੈ। ਇਹ ਸ਼ਖਸੀਅਤ ਕੌਣ ਨੇ, ਕਿਸ ਤਰ੍ਹਾਂ ਇਹਨਾਂ ਨੇ ਸਿਆਸਤ ਦੇ ਵਿੱਚ ਐਡਾ ਵੱਡੀ ਮੱਲ ਹੈ ਜਿਹੜੀ ਉਹ ਮਾਰੀ ਹੈ, ਇਹਦੇ ਬਾਰੇ ਜ਼ਰੂਰ ਕੁਝ ਸਾਂਝਾ ਕਰੋ।
ਤੁਸੀਂ ਸਿੱਧੂ ਬਹੁਤ ਵਧੀਆ ਗੱਲ ਕਹੀ ਆ, ਮੈਨੂੰ ਬਹੁਤ ਛੋਟੀ ਭੈਣ ਜੀ ਬਹੁਤ ਚੰਗਾ ਲੱਗਦਾ ਵੀ ਜੇ ਆਪੋਜੀਸ਼ਨ ਤਕੜੀ ਹੋਵੇ ਤਾਂ ਹੀ ਸਰਕਾਰ ਨੂੰ ਉਹ ਆਰ ਲਾ ਕੇ, ਆਰ ਹੁੰਦੀ ਜਿਹੜੇ ਬੌਲਦ ਦੇ ਉੱਤੇ ਮਾੜੀ ਜਿਹੀ ਪਰਾਲੀ ਦੇ ਮੂਹਰੇ ਲੱਗੀ ਹੁੰਦੀ ਸੀ, ਅਸੀਂ ਉਹ ਦੇਖੇ ਹੋਏ ਘਰਦਿਆਂ ਦੇ ਖੇਤੀਬਾੜੀ ਚੋਂ, ਉਹ ਫਿਰ ਆਰ ਲਾਉਂਦੇ ਰਹਿਣ ਜਾਂ ਮੀਡੀਆ ਕਿਤੇ ਨਾ ਕਿਤੇ ਉਹਨੂੰ ਸਿੱਧੇ ਰਾਹੇ ਪਾਉਂਦਾ ਰਹੇ। ਜਿਹੜਾ ਵਧੀਆ ਮੀਡੀਆ ਹੁੰਦਾ ਆਪਣਾ ਸਹੀ ਕੰਮ ਕਰਦਾ, ਫਰੀਡਮ, ਜਿੱਦਾਂ ਗੁਰੂ ਨਾਨਕ ਸਾਹਿਬ ਜੀ ਨੇ ਬੋਲਿਆ ਸੀਗਾ ਰਾਜੇ ਸਿੰਘ ਮੁਕੱਦਮ ਪ੍ਰਤੀ, ਉਹ ਇਦਾਂ ਹੀ ਆਪੋਜੀਸ਼ਨ ਨੇ ਇਹ ਸਰਬਸੰਮਤੀ ਨਾਲ ਸਰਦਾਰ ਗੁਰਮੇਜ ਸਿੰਘ ਉਹਨਾਂ ਨੂੰ ਆਪਣਾ ਲੀਡਰ ਚੁਣਿਆ। ਬਹੁਤ ਹੀ ਵੱਡੀ ਪਾਰਟੀ, ਨੈਸ਼ਨਲ ਪਾਰਟੀ, ਖਾਸ ਕਰਕੇ ਖੇਤੀਬਾੜੀ ਦੇ ਹੱਕਾਂ ਨਾਲ ਸੰਬੰਧਿਤ, ਪੇਂਡੂ ਭਾਈਚਾਰੇ ਨਾਲ ਸੰਬੰਧਿਤ, ਉਹ ਕੌਫ ਸਰਵਰ ਤੋਂ ਤੀਜੀ ਜਨਰੇਸ਼ਨ ਆ। ਸਾਡੇ ਭਾਈ ਸਾਹਿਬ ਹੁਣੀ, ਸਰਦਾਰ ਜੋਗਿੰਦਰ ਸਿੰਘ ਹੁਣੀ, ਸਾਰੇ ਉੱਥੇ ਦੇ ਉਹਨਾਂ ਦੇ ਰਲ ਕੇ ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ, ਤੇ ਉਹਨਾਂ ਨੇ ਦੇਖੋ ਉਹਨਾਂ ਜਿਹੜਾ ਵੀ ਕੋਈ ਲੀਡਰ ਆਉਂਦਾ ਸੀ ਔਖੇ ਸਮੇਂ ਤੇ, ਜਿੱਦਾਂ ਹੁਣ ਪੰਜਾਬ ਦੇ ਵਿੱਚ ਵੀ ਹੋਈ ਹੋਆ, ਉਹ ਰਿਜ਼ਾਈਨ ਕਰਕੇ ਪਾਸੇ ਹੋ ਜਾਂਦਾ ਸੀ। ਇਸ ਸ਼ੇਰ ਨੇ, ਇਸ ਸਿੰਘ ਨੇ ਹੁਣ ਮੋਹਰੇ ਹੋ ਕੇ ਆਪਣਾ ਇਹ ਅਹੁਦਾ ਸੰਭਾਲਿਆ। ਅਸੀਂ ਉਹਨਾਂ ਨੂੰ ਕੰਗ੍ਰੈਚੁਲੇਸ਼ਨ ਵੀ ਕਹਿੰਦੇ ਹਾਂ, ਕੰਗ੍ਰੈਚੁਲੇਸ਼ਨ, ਤੇ ਅਰਦਾਸ ਵੀ ਕਰਦੇ ਹਾਂ ਕਿ ਬੈਸਟ ਆਫ ਲੱਕ, ਵਧੀਆ ਆਪੋਜੀਸ਼ਨ ਲਾਉਣਗੇ ਤੇ ਗੌਰਮੈਂਟ ਨੂੰ ਚੰਗੇ ਕੰਮਾਂ ਲਈ ਬਾੜ ਜਾਂ ਘੇਰਾ ਪਾ ਕੇ ਰੱਖਣਗੇ, ਆਰ ਲਾਉਂਦੇ ਰਹਿਣਗੇ ਔਰ ਸਿੱਖ ਕਮਿਊਨਿਟੀ ਨੂੰ, punjabi ਕਮਿਊਨਿਟੀ ਨੂੰ ਵੀ ਬਹੁਤ ਹੀ ਮਾਣ ਆ। Thank you ਜੀ। ਗੁਰਮੇਜ ਸਿੰਘ ਉਹਨਾਂ ਲਈ ਅਰਦਾਸ ਕਰੋ ਸਾਰੇ ਜਣੇ, ਚੜ੍ਹਦੀ ਕਲਾ ਦੀ।
ਜੀ, ਅੱਗੇ ਗੱਲ ਸਿੱਖ ਯੂਥ ਕੈਂਪ ਦੀ ਕਰਾਂਗੇ। ਸਮੇਂ-ਸਮੇਂ ਦੇ ਉੱਪਰ ਬਹੁਤ ਸਾਰੇ ਇਹੋ ਜਿਹੇ ਕੈਂਪ ਹੈ ਜਿਹੜੇ ਆਸਟ੍ਰੇਲੀਆ ਦੇ ਵਿੱਚ ਲਗਾਏ ਜਾਂਦੇ ਨੇ, ਖਾਸ ਕਰਕੇ ਮੌਸਮ ਦੇ ਹਿਸਾਬ ਨਾਲ। ਹੁਣ ਤੁਹਾਡੇ ਉਧਰ ਮੌਸਮ ਬਾਕੀ ਸਾਰੀ ਦੁਨੀਆ ਦੇ ਨਾਲੋਂ ਉਲਟ ਗਿਆ ਬਿਲਕੁਲ ਹੀ, ਹੁਣ ਤੁਸੀਂ ਗਰਮੀ ਦੇ ਵਿੱਚ ਪਹੁੰਚ ਗਏ ਹੋ, ਤਾਂ ਹੁਣ ਇਹੋ ਜਿਹੇ ਹੋਰ ਕੈਂਪ ਨੇ ਜਿਹੜੇ ਸਮੇਂ-ਸਮੇਂ ਤੇ ਲਗਾਏ ਜਾਣਗੇ। ਸੋ ਜਿਹੜਾ ਸਿੱਖ ਯੂਥ ਕੈਂਪ ਹੈ, ਇਸ ਬਾਰੇ ਕਿਸ ਤਰ੍ਹਾਂ ਦੀ ਜਾਣਕਾਰੀ ਹੈ ਜੀ?
ਹਾਂਜੀ, ਸਿੱਖ ਯੂਥ ਕੈਂਪ ਮੈਂ ਡੇਟ ਦੇਖ ਰਿਹਾ ਸੀਗਾ, ਸ਼ਾਇਦ ਉਹ 7 ਜਨਵਰੀ ਤੋਂ ਲੱਗਦਾ ਹਰ ਸਾਲ, ਤੇ ਉਹ ਸਿੱਖ ਯੂਥ 26ਵਾਂ, ਕਾਫੀ 25 26ਵਾਂ ਉਹਨਾਂ ਦਾ ਕੈਂਪ ਹੋਣਾ ਇਹ। ਤੇ ਹਰ ਸਾਲ ਹੀ ਤੁਸੀਂ ਦੇਖ ਸਕਦੇ ਹੋ ਫੋਟੋਆਂ ਵੀ, ਉੱਥੇ ਦੀ ਸਾਡੀ ਅਟਾਰਨੀ ਜਨਰਲ ਆ ਮਿਸਟਰ ਰੋਲੈਂਡ, ਇਹ ਵੀ ਆਉਂਦੇ ਹੁੰਦੇ ਆ, ਪੋਲੀਟੀਕਲ ਵੀ ਬੰਦੇ ਆਉਂਦੇ ਆ, ਚੰਗੇ ਗੁਣਾਂ ਨੂੰ ਦੱਸਣ ਵਾਸਤੇ ਵੀ ਲੋਕਲ ਕਮਿਊਨਿਟੀ, ਲੋਕਲ ਬੱਚੇ ਇਹਨਾਂ ਡਰੱਗਾਂ ਤੋਂ, ਹੋਰ ਸਾਰਿਆਂ ਤੋਂ। ਉੱਥੇ ਸਪੋਰਟਸ ਐਕਟੀਵਿਟੀ ਵੀ ਹੁੰਦੀਆਂ, ਰੋਜ਼ ਸਵੇਰੇ ਗੁਰਬਾਣੀ ਦੇ ਨਿਤਨੇਮ ਨਾਲ ਸ਼ੁਰੂ ਹੋ ਕੇ ਕੀਰਤਨ ਤੱਕ 3 ਸਾਲ ਦੇ ਬੱਚੇ ਤੋਂ ਲੈ ਕੇ 40 ਸਾਲ ਤੱਕ ਦੇ ਬੰਦੇ ਉਹ ਅਟੈਂਡ ਕਰਦੇ ਆ। ਹਰ ਇੱਕ ਪ੍ਰਾਣੀ, ਹਰੇਕ ਮਨੁੱਖ, ਕੁੜੀਆਂ ਮੁੰਡੇ, ਕੋਈ ਫਰਕ ਨਹੀਂ। ਉਹਦੇ ਵਿੱਚ ਮਲੇਸ਼ੀਆ ਤੋਂ, ਸਿੰਗਾਪੁਰ ਤੋਂ ਜਾਂ ਫਿਜੀ ਤੋਂ, ਨਿਊਜ਼ੀਲੈਂਡ ਤੋਂ ਵੀ, ਆਸਟ੍ਰੇਲੀਆ ਤੋਂ ਤਾਂ ਆਉਂਦੇ ਹੀ ਆ ਸਾਰੇ ਬੱਚੇ। ਸੋ ਉਹਦੀ ਰਜਿਸਟ੍ਰੇਸ਼ਨ ਤੁਸੀਂ ਵੱਧ ਤੋਂ ਵੱਧ ਹੁਣ ਇਹਨਾਂ ਦੇ ਨਾਲ ਚੱਲਦੀ ਪਈ ਆ, ਉਹਨਾਂ ਦੀ ਸਾਈਟ ਤੇ ਜਾਓ, ਅਸੀਂ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ, ਉਹਦੀ ਰਜਿਸਟ੍ਰੇਸ਼ਨ ਕਰ ਲਓ। ਸਿੱਖ ਯੂਥ ਆਸਟ੍ਰੇਲੀਆ, ਸਾਰ ਪਤਵੰਤ ਸਿੰਘ ਹੁਣੀ ਤੇ ਹੋਰ ਉਹਨਾਂ ਦੇ ਸੱਜਣ ਸਾਰਿਆਂ ਨੇ ਰਲ ਕੇ ਇਹ ਉਪਰਾਲਾ ਬਹੁਤ ਦੇਰ ਦਾ ਕੀਤਾ ਹੋਇਆ ਹੈ। ਉਹਦੇ ਵਿੱਚ ਇੰਗਲੈਂਡ ਦੇ ਵਿੱਚੋਂ ਵੀ ਉੱਥੋਂ ਵਕਤ ਆਉਂਦੇ ਬੋਲਦੇ ਆ, ਉਹਨਾਂ ਨੇ ਇੱਕ ਕਿਤਾਬ ਵੀ ਆਪਣੀ ਜਾਰੀ ਕੀਤੀ ਆ। ਉਹ ਕਿਤਾਬ ਤੁਸੀਂ ਆਨਲਾਈਨ ਤੇ ਖੋਲ ਗੁਰੂ ਤੇਗ ਬਹਾਦਰ ਜੀ ਦੇ ਬਾਰੇ 'ਚ ਉਹਨਾਂ ਦੇ ਦਿਨਾਂ ਨੂੰ ਸੰਬੰਧਿਤ 350 ਸਾਲਾਂ ਨੂੰ ਹੋਰ ਜਾਣਕਾਰੀ ਵੀ ਲੈ ਸਕਦੇ।
ਜੀ, ਅੱਗੇ ਗੱਲ ਕਰਾਂਗੇ ਜਸਵੀਰ ਗੁਣਾਚਾਰੀਆ ਉਹਨਾਂ ਦੀ। ਕਰਨੈਲ ਜੀ, ਬਹੁਤ ਮਸ਼ਹੂਰ ਸ਼ਖਸੀਅਤ ਨੇ ਜਸਵੀਰ ਗੁਣਾਚਾਰੀਆ। ਉਹਨਾਂ ਨੇ punjabi ਮਿਊਜ਼ਿਕ ਇੰਡਸਟਰੀ ਦੇ ਲਈ ਬਹੁਤ ਕੁਝ ਲਿਖਿਆ ਹੈ, ਬਹੁਤ ਵੱਡੇ ਗਾਇਕਾਂ ਨੇ ਜਸਵੀਰ ਗੁਣਾਚਾਰੀਆ ਨੂੰ ਗਾਇਆ ਹੈ। ਆਸਟ੍ਰੇਲੀਆ ਪਹੁੰਚੇ ਨੇ ਉਹ, ਮੁਲਾਕਾਤ ਹੋਈ ਹੈ, ਕਿਸ ਤਰ੍ਹਾਂ ਦਾ ਸਮਾਂ ਰਿਹਾ, ਕੀ ਕੁਝ ਉਹਨਾਂ ਨੇ ਖਾਸ ਚੀਜ਼ਾਂ ਨੇ ਜਿਹੜੀਆਂ ਉਹ ਸਾਂਝੀਆਂ ਕੀਤੀਆਂ, ਤੇ ਜ਼ਿਕਰ ਜ਼ਰੂਰ ਕਰੋ ਵੀ ਆਸਟ੍ਰੇਲੀਆ ਦੀ ਉਹਨਾਂ ਦੀ ਜਿਹੜੀ ਫੇਰੀ ਹੈ ਉਹ ਕਿਸ ਤਰ੍ਹਾਂ ਦੀ ਰਹੀ।
ਹਾਂਜੀ, ਜੇ ਆਪਾਂ punjabi ਸਾਹਿਤ ਦੀ ਗੱਲ ਕਰਨੀ ਬਣਦੀ ਆ ਤਾਂ ਕਰੀਏ ਤਾਂ ਇੱਦਾਂ ਦੇ ਜਿਹੜੇ ਲੇਖਕ ਹੁੰਦੇ ਆ ਵਧੀਆ, ਜਿਨ੍ਹਾਂ ਨੂੰ ਘਰਾਂ 'ਚ ਸੁਣਿਆ ਜਾ ਸਕਦਾ, ਉਹ ਇੱਥੇ ਆਏ ਸੀ ਆਸਟ੍ਰੇਲੀਆ ਦੀ ਫੇਰੀ ਤੇ। ਹਰੇਕ ਸ਼ਹਿਰ ਦੇ ਵਿੱਚ, ਸਿਡਨੀ 'ਚ ਵੀ ਇੱਥੇ ਦੀ punjabi ਕੌਂਸਲ ਦੇ ਨੇ ਸਰਦਾਰ ਪ੍ਰਭਜੋਤ ਸੰਧੂ ਤੇ ਉਹਨਾਂ ਦੀ ਟੀਮ ਨੇ ਉਹਨਾਂ ਦਾ ਸਤਿਕਾਰ ਕੀਤਾ। ਇੱਦਾਂ ਹੀ ਬ੍ਰਿਸਬਨ ਵੀ, ਬ੍ਰਿਸਬਨ ਫਿਰ ਹਰਮਨ ਰੇਡੀਓ ਵਾਲਿਆਂ ਨੇ ਸਰਦਾਰ ਅਮਨਦੀਪ ਸਿੰਘ ਸੰਧੂ ਹੁਣੀ ਵਧੀਆ ਪ੍ਰੋਗਰਾਮ ਉਲੀਕ ਕੇ ਉੱਥੇ ਦੀ ਲੋਕਲ ਸੰਸਥਾ ਨੇ ਵੀ punjabi ਨੇ ਉਹਨਾਂ ਦਾ ਸਨਮਾਨ ਕੀਤਾ। ਇਹੋ ਜਿਹੇ ਸੱਜਣਾਂ ਨੂੰ ਜਿੰਨਾ ਵੀ ਪ੍ਰਮੋਟ ਕੀਤਾ ਜਾ ਸਕਦੇ ਥੋੜ੍ਹਾ ਹੁੰਦਾ, ਜਿਨ੍ਹਾਂ ਨੇ ਕਿ ਬਹੁਤ ਹੀ ਵਧੀਆ ਤਰੀਕੇ ਤੋਂ ਆਮ ਰੇਡੀਓ ਤੇ ਜਾਂ ਦੂਰਦਰਸ਼ਨ ਦੇ ਉੱਤੇ ਗੀਤ ਸੁਣੇ ਜਾ ਸਕਦੇ ਆ, ਜਾਂ punjabi ਨੂੰ ਵਧੀਆ ਤਰੀਕੇ ਨਾਲ, ਸਹੀ ਤਰੀਕੇ ਨਾਲ, ਕਿਸਾਨੀ ਨੂੰ, ਹੋਰ ਸਾਰਿਆਂ ਨੂੰ, ਮਾਵਾਂ ਨੂੰ, ਉਹਨਾਂ ਦੇ ਸਤਿਕਾਰ ਬਾਰੇ ਆਪਣੇ ਹੀ ਪੱਖ ਤੋਂ ਉਹਨਾਂ ਨੇ ਗਾਣਿਆਂ ਦੇ ਵਿੱਚ ਬੰਦ ਕੀਤਾ ਆਪਣੀ ਕਲਮ ਰਾਹੀਂ। ਸੋ ਉਹਨਾਂ ਦਾ ਜਿਹੜਾ ਗਾਇਨ ਹੁੰਦਾ, ਉਹਨਾਂ ਦਾ ਸਾਰਿਆਂ ਨੇ ਜੀ ਆਇਆਂ ਕਹਿ ਤੇ ਉਹਨਾਂ ਦਾ ਸਤਿਕਾਰ ਕੀਤਾ ਗਿਆ।
ਜੀ ਕਰਨੈਲ ਜੀ, ਅੱਗੇ ਜ਼ਿਕਰ ਇਮੀਗ੍ਰੇਸ਼ਨ ਦਾ ਕਰ ਲੈਂਦੇ ਆ। ਇਮੀਗ੍ਰੇਸ਼ਨ ਤੇ ਨਜ਼ਰਾਂ ਹੁਣ ਸਭ ਦੀਆਂ ਟਿਕੀਆਂ ਹੋਈਆਂ ਨੇ, ਕਿਉਂਕਿ ਆਸਟ੍ਰੇਲੀਆ ਪਹਿਲਾਂ ਹੀ ਆਪਣੇ ਰੂਲਸ ਨੂੰ ਲੈ ਕੇ ਬਹੁਤ ਜ਼ਿਆਦਾ ਸਟ੍ਰਿਕਟ ਹੈ ਸ਼ੁਰੂ ਤੋਂ ਹੀ।
ਹੁਣ ਜਿਹੜਾ ਹੈਗਾ ਉਹ ਕੈਨੇਡਾ, ਅਮਰੀਕਾ, ਯੂਕੇ, ਹਰ ਇੱਕ ਕੰਟਰੀ ਨੇ ਆਪਣਾ ਇਮੀਗ੍ਰੇਸ਼ਨ ਸਿਸਟਮ ਬਹੁਤ ਜ਼ਿਆਦਾ ਸਟ੍ਰਿਕਟ ਕਰ ਦਿੱਤਾ ਹੈ, ਜਿਸ ਕਰਕੇ ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਸਮਝ ਆ ਰਹੀ ਕਿ ਅਸੀਂ ਕਿਸ ਕੰਟਰੀ ਜਾਣਾ ਹੈ, ਕਿਵੇਂ ਜਾਣਾ ਹੈ, ਕਿਉਂਕਿ ਜਿਹੜੀਆਂ ਸੰਭਾਵਨਾਵਾਂ ਨੇ ਜਾਣ ਦੀਆਂ ਉਹ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਘਟ ਗਈਆਂ ਨੇ। ਸੋ ਆਸਟ੍ਰੇਲੀਆ ਦੇ ਵਿੱਚ ਇਮੀਗ੍ਰੇਸ਼ਨ ਅਪਡੇਟ ਕਿਸ ਤਰ੍ਹਾਂ ਦੀ ਹੈ, ਕਿਹੜੇ ਲੋਕ ਨੇ ਜਿਹੜੇ ਆਸਟ੍ਰੇਲੀਆ ਦੇ ਵਿੱਚ ਹਾਲੇ ਵੀ ਪਹੁੰਚ ਸਕਦੇ ਨੇ, ਕੀ ਕੀ ਨੀਤੀਆਂ ਨੇ, ਕੁਝ ਨਵਾਂ ਜਾਰੀ ਕੀਤਾ ਆਸਟ੍ਰੇਲੀਅਨ ਇਮੀਗ੍ਰੇਸ਼ਨ ਨੇ ਤਾਂ ਜ਼ਰੂਰ ਸਾਂਝਾ ਕਰੋ।
ਹਾਂਜੀ, ਬਿਲਕੁਲ ਆ ਮੇਰੇ ਸਾਹਮਣੇ ਹੀ ਆ news. ਸਾਡੇ ਮਿਸਟਰ ਟਮੋਥ ਜੀ ਆ, ਡਾਇਰੈਕਟਰ ਆ ਐਜੂਕੇਸ਼ਨ ਤੇ ਇਮੀਗ੍ਰੇਸ਼ਨ ਸਾਰੇ ਦੇ, ਉਹਨਾਂ ਨੇ ਦੱਸਿਆ ਵੀ ਅੱਜ ਕੱਲ ਪ੍ਰਾਇਓਰਟੀ ਦੇ ਉੱਤੇ, ਪ੍ਰਾਇਓਰਟੀ ਆਪਾਂ ਕਹਿੰਦੇ ਪਹਿਲ ਦੇ ਆਧਾਰ ਤੇ ਉੱਤੇ ਵੀਜ਼ੇ ਦੇਣੇ ਸ਼ੁਰੂ ਕੀਤੇ। ਜਿਹੜੇ ਬੰਦਿਆਂ ਦੇ ਕੋਲ ਹੁਨਰ ਆ, ਸਪੈਸ਼ਲਿਸਟ ਆ, ਸਕਿਲਡ ਦੇ, ਉਹਨਾਂ ਨੂੰ ਪ੍ਰਾਇਓਰਟੀ ਅਪਡੇਟ ਹੋਈ ਆ ਹਰੇਕ ਸਟੇਟਸ ਦੇ ਵਿੱਚ। ਮੈਂ ਦੇਖ ਰਿਹਾ ਆਸਟ੍ਰੇਲੀਆ 190 ਐਂਡ 491 ਵੀਜ਼ੇ ਵਾਸਤੇ ਵੱਖਰੇ ਵੱਖਰੇ ਰਾਜਾਂ ਦੀ ਸਟੇਟ ਐਲੋਕੇਸ਼ਨ ਕਰ ਦਿੱਤੀ ਗਈ ਆ। ਉਹਦੀ ਅਪਡੇਟ ਵਾਸਤੇ ਟਾਈਮ ਦੇ ਅਨੁਸਾਰ ਆਸਟ੍ਰੇਲੀਆ ਡਾਇਰੀ ਦੇ ਤੁਹਾਨੂੰ ਮੈਂ ਦੱਸ ਰਿਹਾ ਛੇਤੀ ਵੀ ਹੋਮ ਅਫੇਅਰ ਦੀ ਸਾਈਟ ਤੇ ਜਾ ਕੇ ਚੈੱਕ ਕਰਿਓ। ਬਹੁਤ ਸਾਰੇ carpenters, farm workers, farm managers, ਆਪਾਂ ਅੱਗੇ ਵੀ ਦੱਸਦੇ ਰਹਿੰਦੇ, ਇੰਨੇ ਨਿੱਕੇ ਨਿੱਕੇ ਵੀ ਕਿੱਤੇ ਹੈਗੇ ਆ ਜਿਨ੍ਹਾਂ ਨੂੰ ਕਿ ਹੁਣ ਪਹਿਲ ਦੇ ਆਧਾਰ ਤੇ ਬਹੁਤ ਸ਼ਾਰਟੇਜ ਆ। ਇੱਕ ਪਾਸੇ ਤਾਂ ਆਪਾਂ ਕਹਿ ਦਿੰਦੇ ਆ ਵੀ ਉਹ ਬਹੁਤ ਸਖਤ ਹੋਏ, ਸਖਤ ਤਾਂ ਹੋਏ ਆ ਜਦੋਂ ਕਿ ਇਹਨਾਂ ਸਟੇਟਸ ਦੇ ਵਿੱਚੋਂ ਜਾਂ ਨੇਪਾਲ, ਬੰਗਲਾ, ਸਾਰਿਆਂ ਨੂੰ ਆਪਾਂ ਕਹਿ ਰਹੇ, ਇੱਕ ਪਾਸੇ ਇਕੱਲੇ ਪੰਜਾਬੀਆਂ ਦੀ ਗੱਲ ਨਹੀਂ ਜਾਂ ਹਰਿਆਣੇ ਦੀ ਗੱਲ ਨਹੀਂ, ਕੁਛ ਕੁ ਏਜੰਟਾਂ ਨੇ ਫਾਲਸ ਡਾਕੂਮੈਂਟ ਲਾ ਕੇ ਲਾ ਤੇ ਉਹ ਛਾਣਨਾ ਟਾਈਟ ਹੋਇਆ, ਉਹ ਸਕਰੀਨਿੰਗ ਤਕੜੀ ਹੋਊਗੀ। ਪਰ ਫੇਰ ਵੀ ਆਸਟ੍ਰੇਲੀਆ ਦੇ ਵਿੱਚ ਪੜ੍ਹੇ ਲਿਖੇ ਜਾਂ ਹੁਨਰਮੰਦ ਬੰਦਿਆਂ ਦੀ, ਨਰਸਿੰਗ ਦੀ ਜਾਂ ਹੋਰ ਡਿਪਾਰਟਮੈਂਟ ਵੀ ਬਹੁਤ ਸਾਰੇ, ਜਿਹਦੇ ਵਿੱਚ ਕਿ ਪਾਥਵੇ ਜਿਹੜਾ ਉਹ ਰਸਤਾ ਪੱਕੇ ਹੋਣ ਲਈ ਜਾਂਦਾ, ਆਪਾਂ ਪੰਜਾਬੀ ਦੱਸ ਦਈਏ PR ਨੂੰ ਜਾਂਦਾ, ਪਾਥਵੇ ਟੂ PR। ਤੁਸੀਂ ਉਹ ਹੋਮ ਅਫੇਅਰ ਦੀ ਸਾਈਟ ਤੇ ਜਾਓ, 190 491 ਦੇ ਵਿੱਚ ਪੂਰੇ ਵਰਕ ਪਰਮਿਟ ਹੁੰਦੇ ਨਾਲ ਫੈਮਲੀਆਂ ਨੂੰ ਵੀ ਲਿਆਉਣ ਦੀ ਇਜਾਜ਼ਤ ਦੇ ਦਿੱਤੀ ਗਈ ਹੈ। ਇੱਕ ਚੰਗੀ news ਹੈ ਆਸਟ੍ਰੇਲੀਆ ਵੱਲੋਂ। ਪਰ ਇਹ ਆ ਜਿਹੜਾ ਇੱਕ ਦਾਇਰਾ ਬਣਿਆ ਹੁੰਦਾ ਟਰਮਸ ਐਂਡ ਕੰਡੀਸ਼ਨ ਦਾ ਤੇ ਸਹੀ ਚੀਜ਼ਾਂ ਦਾ ਰੈਕਗਨਾਈਜ਼ ਕਰਾ ਕੇ ਸਟੱਡੀ, ਵਧੀਆ ਐਜੂਕੇਸ਼ਨ ਲੈ ਕੇ, ਆਈਲੈਟਸ ਵਗੈਰਾ, ਤੁਸੀਂ ਰੁਜ਼ਗਾਰ ਲਈ ਕਿਤੇ ਵੀ ਜਾਓ, ਪਰ ਆਪਣੀਆਂ ਜੜ੍ਹਾਂ ਨਾਲ ਜੁੜੇ ਰਹੋ। ਸਾਡੀ ਇਹੀ ਅਰਦਾਸ ਹੁੰਦੀ Global Punjab ਤੇ, ਸਾਰਿਆਂ ਨੂੰ ਇਹੀ ਬੇਨਤੀ ਹੁੰਦੀ ਆ, ਕਿਸੇ ਦੇ ਗਲਤ ਪੈਸੇ ਦੇ ਚੱਕਰ 'ਚ ਨਹੀਂ ਫਸਣਾ। ਇੰਨਾ ਪੈਸਾ ਸਕਿਲਡ ਦੇ ਵਿੱਚ ਨਹੀਂ ਲੱਗਦਾ ਹੁੰਦਾ। ਜ਼ਰੂਰ ਤਿੰਨ ਚਾਰ ਬੰਦਿਆਂ ਦੀ ਸਲਾਹ ਵੀ ਲਓ, ਹੋਮ ਅਫੇਅਰ ਦੀ ਸਾਈਟ ਚੈੱਕ ਕਰੋ, ਵੱਖਰੀ ਵੱਖਰੀ ਸਟੇਟ ਚੈੱਕ ਕਰੋ, ਜਿੱਦਾਂ ਡਾਰਵਿਨ ਆ ਜਾਂ ਪਰਥ ਆ ਜਾਂ ਐਡਲੇਡ ਆ ਜਾਂ ਹੋਰ ਸਰਾਊਂਡਿੰਗ ਏਰੀਆ ਕੇਨਸ ਆ, ਉੱਥੇ ਤਾਂ ਬਹੁਤ ਹੀ ਏਜ 45 ਸਾਲ ਤੱਕ ਹੈ, ਘੱਟ ਥੋੜ੍ਹੀ ਇੰਗਲਿਸ਼ ਵੀ ਚੱਲ ਜਾਂਦੀ ਆ ਤੇ ਬਹੁਤ ਹੀ ਜ਼ਿਆਦਾ ਲੋੜ ਆ। ਔਰ ਵੀਜ਼ੇ ਦਾ ਟਾਈਮ ਜਿਹੜਾ ਦੇਣ ਦਾ, ਸਕਰੀਨਿੰਗ ਦਾ ਹੁੰਦਾ ਜਾਂ ਸਕਰੂਟਨੀ ਦਾ, ਉਹ ਵੀ ਘੱਟ ਕਰਤਾ। 2 ਮਹੀਨੇ ਤੋਂ ਲੈ ਕੇ 4 ਮਹੀਨੇ 'ਚ ਤੁਹਾਨੂੰ ਇਹ ਵੀਜ਼ੇ ਮਿਲ ਸਕਦੇ ਆ। ਤੁਸੀਂ ਇਸ ਕਰਕੇ ਸਹੀ ਤਰੀਕੇ ਨਾਲ ਹੀ ਚੱਲੋ, ਹੋਮ ਅਫੇਅਰ ਦੀ ਸਾਈਟ ਚੈੱਕ ਕਰੋ। ਧੰਨਵਾਦੀ ਹਾਂ ਫੇਰ ਆਸਟ੍ਰੇਲੀਅਨ ਗਵਰਨਮੈਂਟ ਦੇ, ਉਹ ਚੰਗੇ ਪਾਸੇ ਨੂੰ ਹਮੇਸ਼ਾ ਹੀ ਸਾਰਿਆਂ ਨੂੰ ਸ਼ੇਅਰ ਕਰਦੇ ਰਹਿੰਦੇ।
ਜੀ ਕਰਨੈਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮੇਂ ਚੋਂ ਸਮਾਂ ਕੱਢ ਕੇ ਜਾਣਕਾਰੀ ਸਾਂਝੀ ਕੀਤੀ।
Thank you sir.
ਜੀ, ਸੋ ਅਸੀਂ ਆਪਣੇ ਦਰਸ਼ਕਾਂ ਨੂੰ ਵੀ ਦੱਸ ਦਈਏ ਕਿ ਥੋੜਾ ਜਿਹਾ ਇਸ ਚੀਜ਼ ਤੋਂ ਗੁਰੇਜ਼ ਕਰੋ, ਕਿਉਂਕਿ ਬਹੁਤ ਸਾਰੇ ਕੇਸ ਇਹੋ ਜਿਹੇ ਸਾਹਮਣੇ ਆਉਂਦੇ ਨੇ ਕਿ ਆਸਟ੍ਰੇਲੀਆ ਵਰਕ ਪਰਮਿਟ ਲੈਣ ਦੇ ਚੱਕਰ ਦੇ ਵਿੱਚ ਤੁਹਾਡੇ ਤੋਂ 10, 12, 15 ਲੱਖ ਰੁਪਏ ਲਏ ਜਾਂਦੇ ਨੇ ਤੇ ਤੁਹਾਨੂੰ ਜਾਲੀ ਸਟੈਂਪਾਂ ਤੱਕ ਲਗਾ ਕੇ ਦੇ ਦਿੱਤੀਆਂ ਜਾਂਦੀਆਂ ਨੇ। ਸੋ ਤੁਸੀਂ ਖੁਦ ਇਸ ਚੀਜ਼ ਦੀ ਇਨਵੈਸਟੀਗੇਸ਼ਨ ਕਰੋ, ਆਸਟ੍ਰੇਲੀਆ ਦੇ ਹੋਮ ਅਫੇਅਰਸ ਪੇਜ ਹੈ ਜਿਹੜਾ, ਉੱਤੇ ਜਾ ਕੇ ਵਿਜ਼ਿਟ ਕਰੋ ਕਿ ਕਿਸ ਤਰ੍ਹਾਂ ਦੇ ਵੀਜ਼ੇ ਮਿਲਦੇ ਨੇ। ਇਸ ਬਾਰੇ ਇੱਕ ਵਾਰੀ ਪੁਣਛਾਣ ਹੈ ਜਿਹੜੀ ਉਹ ਜ਼ਰੂਰ ਕਰ ਲਿਆ ਕਰੋ। ਉਮੀਦ ਕਰਦੇ ਹਾਂ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਅਗਲੇ ਹਫਤੇ ਮੁੜ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।